ਯਾਦ ਹੋਏ ਸਾਕੇ ਹੋਣਗੇ ਵਿੱਚ ਦਰਬਾਰ ਦੇ, ਕਲਗੀਧਰ ਦੇ ਦਲਾਂ ਦੇ ਨਾ ਮੋਰੀਆਂ ਹੋ। ਉਹ ਨਹੀਂ ਰੀਸਾਂ ਸਰੰਗੀ ਮਾਸਟਰ ਸੋਨੂ ਖਾਨਪੁਰੀਆ, ਚੱਕੀ ਚੱਲ ਫੱਟੇ। ਬੰਦਾ ਸਿੰਘ ਅਣਖੀਲਾ ਸੂਰਮਾ, ਉਹ ਪੜ੍ਹਿਆ ਵਿੱਚ ਸਰਹੰਦ ਦੇ। ਓ ਨਹੀਂ ਰੀਸਾਂ ਵਾਲੇ ਵਾਲਿਓ, ਚੱਕੀ ਚਲੋ ਫੱਟੇ। ਕਿਸਾਨ ਮਜ਼ਦੂਰ ਏਕਤਾ, ਮਜ਼ਦੂਰ ਏਕਤਾ। ਬੰਦਾ ਸਿੰਘ ਅਣਖੀਲਾ ਸੂਰਮਾ, ਪੜ੍ਹਿਆ ਵਿੱਚ ਸਰਹੰਦ ਦੇ। ਯੋਧਾ ਵੱਡ ਵੱਡ ਆਹੂ ਰਾਵਣਾ, ਹੋਈ ਧਰਤੀ ਲਹੂ ਲੁਹਾਨ। ਉੱਥੇ ਖੜਕਣ ਪੰਜਾਬ ਭਾਈਚਾਰਾ, ਹਰਿਆਣਾ ਪੰਜਾਬ ਭਾਈਚਾਰਾ, ਕਿਸਾਨ ਮਜ਼ਦੂਰ ਏਕਤਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਔਰ ਮੈਂ ਤੇ ਕਹਾਂਗਾ ਇਹ ਕਰਮਾਂ ਵਾਲੀ ਧਰਤੀ ਹੈ ਜਿੱਥੋਂ ਸਭ ਤੋਂ ਪਹਿਲਾਂ ਬੈਰੀਕੇਡ ਟੁੱਟੇ। ਮੈਂ ਮੁਬਾਰਕਬਾਦ ਦਿੰਦਾ ਪੂਰੀ ਟੀਮ ਨੂੰ। ਇਹ ਸਾਹਮਣੇ ਅ, ਮੈਂ ਹਾਂਜੀ ਲਾਣਾ ਲਾਣਾ ਹਜੇ ਬਹੁਤ ਕੁਝ ਲਾਣਾ, ਤੁਸੀਂ ਦੇਖੀ ਜਾਓ। ਤੁਸੀਂ ਇੰਨਾ ਕੀਮਤੀ ਟਾਈਮ ਆਪਣੇ ਹੱਕਾਂ ਲਈ ਕੱਢਿਆ। ਅੱਜ ਕੱਲ੍ਹ ਟਾਈਮ ਕਿਸੇ ਕੋਲ ਨਹੀਂ ਹੈਗਾ। ਤੁਸੀਂ ਹੱਕਾਂ ਲਈ, ਸੱਚ ਲਈ ਆਏ ਹੋ। ਇੱਕ ਤਾੜੀ ਆਪਣੇ ਵਾਸਤੇ ਲਾ ਦਿਓ ਜ਼ੋਰਦਾਰ।
ਔਰ ਇਹ ਉਹ ਧਰਤੀ ਹੈ ਜਿੱਥੋਂ ਮੁੱਢ ਸ਼ੁਰੂ ਹੋਇਆ ਸੀਗਾ ਪੂਰਾ ਅੰਬਾਲਾ ਗਰੁੱਪ, ਚੜਿਆਲਾ ਸਾਹਿਬ, ਅਮਰਜੀਤ ਸਿੰਘ ਬੋੜੀ, ਤੇਜਵੀਰ, ਜੈ ਸਿੰਘ, ਨਵਦੀਪ, ਇਹ ਸਾਰੀ ਟੀਮ ਲਈ ਵੀ ਤਾੜੀ ਲਾ ਦਿਓ ਜ਼ੋਰਦਾਰ। ਮੈਂ ਚਾਹਾਂਗਾ ਦੋ ਮਿੰਟ ਬਾਅਦ ਉਹਨਾਂ ਨੂੰ ਬੁਲਾਵਾਂਗਾ ਵੀ ਸਟੇਜ ਤੇ ਜੇ ਹੋਏ ਤਾਂ। ਹੋ ਬਾਰਡਰਾਂ ਤੇ ਜਿਵੇਂ ਨੀ ਜਵਾਨ ਡਟਿਆ, ਵਿਹੜੇ ਵਿੱਚ ਤੇਰੇ ਨੀ ਕਿਸਾਨ ਡਟਿਆ, ਕੀਤੀ ਸੀ ਸਪੋਰਟ ਹਰਿਆਣਾ ਡਟ ਕੇ, ਯੂਪੀ ਵਾਲੇ ਯਾਰ ਵੀ ਖੜੇ ਸੀ ਡਟ ਕੇ। ਉਹ ਤੇਰੀ ਹਿੱਕ ਉੱਤੇ, ਹਿੱਕ ਉੱਤੇ ਲਿਖ ਜਿੰਦਾਬਾਦ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ। ਹੱਥਾਂ 'ਚ ਕਿਸਾਨੀ ਝੰਡੇ, ਗੁੱਟਾਂ ਵਿੱਚ ਕੜਿਆ, ਗੁਰੂਆਂ ਦੀ ਓਟ ਸਾਨੂੰ ਹੌਸਲੇ ਹੀ ਬੜਿਆ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਹਰਿਆਣਾ ਪੰਜਾਬ ਭਾਈਚਾਰਾ। ਹੱਥਾਂ 'ਚ ਕਿਸਾਨੀ ਝੰਡੇ, ਗੁੱਟਾਂ ਵਿੱਚ ਕੜਿਆ, ਗੁਰੂਆਂ ਦੀ ਓਟ ਸਾਨੂੰ ਹੌਸਲੇ ਹੀ ਬੜਿਆ। ਹੋ ਤੈਨੂੰ ਲੰਗਰ ਛਕਾ ਕੇ ਅੱਤਵਾਦ ਚੱਲਿਆ ਨੀ ਤੈਨੂੰ ਦਿੱਲੀਏ। ਇਹ ਪਹਿਲੀ ਵਾਰੀ ਹੋਇਆ ਕੋਈ ਕਿਸੇ ਦਾ ਭੁੱਖਾ ਢਿੱਡ ਭਰ ਰਿਹਾ, ਉਹਨੂੰ ਪੁੱਛ ਰਿਹਾ ਫੰਡਿੰਗ ਕਿੱਥੋਂ ਆ ਰਹੀ ਹੈ ਨਾ। ਇਹ ਤਾਂ ਸ਼ੁਕਰ ਆ ਸਾਡੇ ਬਾਬੇ ਨੇ ਵੀਹ ਰੁਪਈਆ ਦਾ ਲੰਗਰ ਲਾਇਆ ਸੀ ਸਾਢੇ ਪੰਜ ਸੌ ਸਾਲ ਪਹਿਲਾਂ। ਜੇ ਕਿਤੇ ਪੰਜਾਹ ਸੌ ਦਾ ਹੁੰਦਾ ਤਾਂ ਪਤਾ ਨਹੀਂ ਕੀ ਹੋਣਾ ਸੀ। ਤੈਨੂੰ ਲੰਗਰ ਛਕਾ ਕੇ ਅੱਤਵਾਦ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ।
ਹਰਿਆਣਾ ਤੇ ਪੰਜਾਬ ਤਿੰਨੇ ਭਾਈ। ਸਾਨੂੰ ਅੱਜ ਸਮਝ ਆਇਆ ਕਿ ਕੋਈ ਵੀ ਪਾਰਟੀ ਹੈ, ਲੀਡਰ ਹੈ, ਸਾਨੂੰ ਵੰਡ ਕੇ ਰੱਖਦੇ। ਤੇ ਮੈਂ, ਤੁਸੀਂ ਸਾਰੇ ਸਿਆਣੇ ਹੋ, ਵੈਸੇ ਮੇਰੀ ਔਕਾਤ ਨਹੀਂ, ਅੱਜ ਤੋਂ ਬਾਅਦ ਹੱਥ ਬੰਨ੍ਹ ਕੇ ਬੇਨਤੀ ਕਰਦਾ, ਸਹੁੰ ਲੱਗੇ ਜਿਹੜਾ ਹਿੰਦੂ, ਮੁਸਲਮਾਨ, ਸਿੱਖ ਦੇ ਚੱਕਰ 'ਚ ਪਏ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨੇ। ਸਾਨੂੰ ਇਹੀ ਸਾਡੇ ਗੁਰੂਆਂ ਨੇ ਸਿਖਾਇਆ, ਸਾਰਿਆਂ ਨੇ ਇੱਕ ਬਣ ਕੇ ਰਹਿਣਾ ਹੈ। ਜਦੋਂ ਵੀ ਜ਼ੁਲਮ ਹੋਵੇ, ਸਾਰੇ ਇਕੱਠੇ ਹੋ ਜਾਓ। ਆਉਣ ਵਾਲੀ ਪੀੜ੍ਹੀ ਦਿੰਦੀ ਰਹੂਗੀ ਗਵਾਹੀ, ਓ ਯੂਪੀ, ਹਰਿਆਣਾ ਤੇ ਪੰਜਾਬ ਤਿੰਨੇ ਭਾਈ। ਤੈਨੂੰ ਲੰਗਰ ਛਕਾ ਕੇ ਅੱਤਵਾਦ ਚੱਲਿਆ ਨੀ ਤੈਨੂੰ ਦਿੱਲੀਏ। ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ। ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ। ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ। ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ। ਸੈਂਕੜੇ ਕਿਸਾਨਾਂ ਦਿੱਤੀਆਂ ਸ਼ਹਾਦਤਾਂ, ਤਾਂ ਵੀ ਤੇਰੀਆਂ ਨਾ ਬਦਲੀਆਂ ਆਦਤਾਂ। ਬਈ ਇੱਕ ਵਾਰੀ ਉਹਨਾਂ ਸ਼ਹੀਦਾਂ ਲਈ ਜ਼ੋਰਦਾਰ ਤਾਲੀ, ਜ਼ੋਰਦਾਰ ਤਾਲੀ। ਸੌ ਤੋਂ ਉੱਪਰ ਜਿਨ੍ਹਾਂ ਨੇ ਜਾਨਾਂ ਵਾਰਤੀਆਂ ਹੱਕ ਸੱਚ ਲਈ, ਮੈਂ ਬੇਨਤੀ ਕਰਦਾ ਹਮੇਸ਼ਾ ਉਹਨਾਂ ਦੇ ਪਰਿਵਾਰਾਂ ਨਾਲ ਖੜੇ ਹੋ। ਜਦੋਂ ਵੀ ਕੋਈ ਭੀੜ ਪੈਂਦੀ ਹੈ, ਵਾਅਦਾ ਕਰਦੇ ਹੋ ਨਾ, ਮੈਨੂੰ ਜਵਾਬ ਦਿਓ, ਕਿਸਾਨ ਮਜ਼ਦੂਰ ਏਕਤਾ। ਜਦੋਂ ਡੁੱਲ੍ਹਦਾ ਖੂਨ ਸ਼ਹੀਦਾਂ ਦਾ, ਤਸਵੀਰ ਬਦਲਦੀ ਕੌਮਾਂ ਦੀ। ਹਮੇਸ਼ਾ ਉਹਨਾਂ ਸ਼ਹੀਦਾਂ ਦੀ ਫੈਮਿਲੀ ਦਾ ਸਤਿਕਾਰ ਕਰਿਓ। ਸੈਂਕੜੇ ਕਿਸਾਨਾਂ ਦਿੱਤੀਆਂ ਸ਼ਹਾਦਤਾਂ, ਤਾਂ ਵੀ ਤੇਰੀਆਂ ਨਾ ਬਦਲੀਆਂ ਆਦਤਾਂ। ਉਹ ਕਹਿੰਦਾ ਬਿੰਦਰ, ਬਿੰਦਰ ਮਾਨ ਤੇ ਪ੍ਰਗਟ ਜੈਲਦਾਰ, ਜਿਨ੍ਹਾਂ ਨੇ ਗਾਣਾ ਲਿਖਿਆ, ਇੱਕ ਵਾਰੀ ਤਾੜੀ ਉਹਨਾਂ ਦੇ ਨਾਂ ਤੇ ਵੀ। ਕਹਿੰਦਾ ਬਿੰਦਰ ਹਿਲਾ ਕੇ ਤੇਰਾ ਤਾਜ ਚੱਲਿਆ ਨੀ ਤੈਨੂੰ ਦਿੱਲੀਏ। ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ। ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ। ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ।
ਉਹ ਘਾਟਾ ਪੈਣਾ ਨਹੀਂ, ਉਹ ਲੰਗਰ ਵੀਹਾਂ ਦਾ ਚੱਲਦਾ। ਵੇਖੋ ਨੈਸ਼ਨਲ ਮੀਡੀਆ ਵੀ ਵਿਕਿਆ ਪਿਆ।
ਉਹ ਬਾਈ ਕਰਤੀ ਧਰਮ ਟਿਕਾਣੇ ਸੈੱਟ ਇਹਨਾਂ ਦੀ।
ਲੀਡ ਕਰਦਾ ਪੰਜਾਬ ਹੱਕ ਲੈਣ ਦੇ ਲਈ, ਕਿੱਲੀ ਪੂਰੀ ਹਰਿਆਣਾ ਨਾਲ ਨੱਪਦਾ ਪਿਆ। ਹਰਿਆਣਾ ਪੰਜਾਬ ਭਾਈਚਾਰਾ। ਲੀਡ ਕਰਦਾ ਪੰਜਾਬ ਹੱਕ ਲੈਣ ਦੇ ਲਈ, ਕਿੱਲੀ ਪੂਰੀ ਹਰਿਆਣਾ ਨਾਲ ਨੱਪਦਾ ਪਿਆ। ਕਿੱਲੀ ਉੱਤਰਾਖੰਡ ਤੇ ਯੂਪੀ ਵੀ ਨੱਪਦਾ ਪਿਆ। ਫੰਡ ਖਾਲਸੇ ਦਾ ਕਦੇ ਨਹੀਂ ਉਹ ਮੁੱਕਣਾ। ਖਾਲਸਾ ਏਡ ਤੇ ਹੋਰ ਸਾਰੀਆਂ ਸੰਸਥਾਵਾਂ ਜਿਨ੍ਹਾਂ ਨੇ ਲੱਖਾਂ ਹੀ ਭੁੱਖੇ ਢਿੱਡ ਰਜਾਏ, ਇੱਕ ਵਾਰੀ ਜ਼ੋਰਦਾਰ ਤਾਲੀ ਉਹਨਾਂ ਦੇ ਨਾਂ ਤੇ। ਉਹ ਫੰਡ ਖਾਲਸੇ ਦਾ ਕਦੇ ਨਹੀਂ ਉਹ ਮੁੱਕਣਾ, ਸਾਡੇ ਉੱਤੇ ਸੱਚੇ ਪਾਤਸ਼ਾਹ ਦੀ ਮਿਹਰ ਆ। ਨਾ ਕਦੇ ਡਰਦੇ, ਨਾ ਰੁਕਦੇ, ਨਾ ਝੁਕਦੇ, ਤੂੰ ਲਿਆ ਗਲਤ ਜਗ੍ਹਾ ਤੇ ਫੇਰਾ। ਨਾ ਡਰਦੇ, ਨਾ ਰੁਕਦੇ, ਨਾ ਝੁਕਦੇ, ਗਲਤ ਜਗ੍ਹਾ ਤੇ ਫੇਰਾ। ਨਾ ਕਦੇ ਡਰਦੇ, ਨਾ ਰੁਕਦੇ, ਨਾ ਝੁਕਦੇ, ਗਲਤ ਜਗ੍ਹਾ ਤੇ ਫੇਰਾ। ਦੁਸ਼ਮਣ ਜੇ ਹਿੱਕ ਤੇ ਨੱਚੇ, ਆ ਪਿੱਛੇ ਹੋ ਜਾਈਏ ਨਾ। ਨੀਂਦਾਂ ਨਾ ਆਉਣ ਰਾਤ ਨੂੰ, ਸੌਦਾ ਜੇ ਲਾਈਏ ਨਾ। ਨੱਕ ਵਿੱਚ ਦਮ ਕਰਕੇ ਰਹੀਏ, ਜਿੱਥੇ ਵੀ ਛੱਡੀਏ, ਹੱਥ ਵਿੱਚ ਜੇ ਰੜਕ ਪਵੇ। ਲਾ ਲਈ ਓਏ ਮੁੰਦਰੀ ਮੇਰੀ, ਲਾ ਲਈ ਮੁੰਦਰੀ ਮੇਰੀ ਚਾਲਾਂ ਦੇ ਨਾਲ ਬਈ ਬਈ, ਹੁਣ ਕਿਉਂ ਨਹੀਂ ਦਿੰਦਾ ਮੈਨੂੰ ਆਪਣਾ ਰੁਮਾਲ ਬਈ ਬਈ? ਲਾ ਲਈ ਓਏ ਮੁੰਦਰੀ ਮੇਰੀ, ਲਾ ਲਈ ਓਏ ਮੁੰਦਰੀ ਮੇਰੀ ਚਾਲਾਂ ਦੇ ਨਾਲ ਬਈ ਬਈ, ਹੁਣ ਕਿਉਂ ਨਹੀਂ ਦਿੰਦਾ ਮੈਨੂੰ ਆਪਣਾ ਰੁਮਾਲ ਬਈ ਬਈ? ਲਾ ਲਈ ਓਏ ਮੁੰਦਰੀ ਮੇਰੀ।